ਬਸ ਮੈਂ ਦੇਖ ਰਿਹਾ ਸਾਰਿਆਂ ਵੱਲ ਵੀ ਹੁਣ ਇਸ ਵਕਤ ਇਹੀ ਕੰਮ ਕਰਦੇ, ਸਾਰਾ ਦਿਨ ਦੇਖ ਕੇ ਪੰਥ ਨੂੰ ਹੀ ਦੇਖੀ ਜਾਂਦੇ ਆ। ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਕੋਈ ਗੱਲ ਨਹੀਂ ਮੰਨਣੀ, ਕਮਾਉਣੀ ਨਹੀਂ, ਸੁਣ ਸੁਣ ਹਰ ਸਾਲ ਕੋਈ ਮਰਿਆਦਾ ਨਹੀਂ। ਮੈਂ ਹੁਣ ਆ ਕੇ ਜਦ ਰਾਗੀ ਸਿੰਘਾਂ ਨੂੰ ਕਰ, ਮੇਰਾ ਤਾਂ ਅੱਜ ਬਹੁਤ ਵੱਡਾ ਗੁਰਪੁਰਬ ਆ ਮੇਰੇ ਲਈ ਤਾਂ। ਤੁਸੀਂ ਤਾਂ ਜਦ ਵਿਆਹ ਹੁੰਦਾ ਤੁਸੀਂ ਉਦੋਂ ਫਿਰ ਸਜਦੇ ਧਾਈਦੇ ਹੋ, ਉਦੋਂ ਨਵੇਂ ਨਵੇਂ ਨੋਟ ਲਿਆਉਂਦੇ ਹੋ, ਬਾਰ-ਬਾਰ ਸਿੱਟਦੇ ਹੋ ਰਿਸ਼ਤੇਦਾਰਾਂ ਤੋਂ, ਮੁੰਡੇ ਤੋਂ, ਕੁੜੀ ਤੋਂ, ਕੁੜਮਾਂ ਨੂੰ ਦੇਣੀ, ਛਾਂ ਪਾ ਕਰਨਾ। ਕੀ ਲਿਆਂਦਾ ਅੱਜ? ਕੁਝ ਵੀ ਨਹੀਂ ਲਿਆਂਦਾ। ਤੁਹਾਨੂੰ ਤਾਂ ਕੋਈ ਚਾਅ ਹੀ ਨਹੀਂ ਹੈਗਾ। ਰਾਗੀ ਸਿੰਘਾਂ ਦਾ ਉਹ ਮੂਹਰੇ ਫੱਟਾ ਜਿਹਾ ਪਿਆ ਸੀ ਬਾਜੇ ਦਾ, ਖਾਲੀ ਪਿਆ ਸੀ, ਇੱਕ ਦਸ ਰੁਪਏ ਸੀ। ਸਾਡੇ ਜੇ ਸ਼ਹਿਰ 'ਚ ਹੁੰਦਾ ਇੰਨਾ ਢੇਰ ਲੱਗ ਜਾਣਾ। ਅੱਜ ਵੀ ਅੱਜ ਦਾ ਦਿਨ ਵੀ ਦਾਨ ਦਾ ਦਿਨ ਆ, ਅੱਜ ਦਾਨ ਕਰੋ ਤਾਂ ਬਾਹਲਾ ਫਲਦਾ। ਊਂ ਤੁਹਾਡੀਆਂ ਨੋਟਾਂ ਨਾਲ ਜੇਬਾਂ ਦੋ ਦੋ ਹਜ਼ਾਰ ਪੰਜ ਪੰਜ ਸੌ ਦੇ ਨੋਟ ਭਰੇ ਪਏ ਜੇਬਾਂ 'ਚ ਕਈਆਂ ਦੇ, ਐ ਸੂਤ ਸੂਤ ਕੇ ਦਸ ਦਸ ਦੇ ਕੱਢਦੇ ਹੋ ਵਿੱਚੋਂ। ਆ ਰਾਗੀ ਸਿੰਘਾਂ ਨੂੰ ਨੋਟ ਨਹੀਂ ਰੱਖਿਆ ਕਿਸੇ ਨੇ। ਮੈਂ ਭਾਈ ਬਖਸ਼ੀਸ਼ ਨੂੰ ਪੁੱਛਿਆ, ਮੈਂ ਕਿਹਾ ਸੰਗਤ ਸਤਿਕਾਰ ਨਹੀਂ ਕਰਦੀ ਕੀਰਤਨ ਦਾ, ਰਾਗੀਆਂ ਦਾ? ਗੁਰਪੁਰਬ ਅੱਜ, ਅੱਜ ਦਾਨ ਕਰਨ ਦਾ ਦਿਨ ਸੀਗਾ, ਦਾਨ ਫਲਦਾ ਕੋਈ ਸਿੱਖੀ ਨਾਮਦਾਨ। ਕਹਿੰਦੇ ਜੇ ਸ਼ਹਿਰ 'ਚ ਹੀ ਕਰਦੇ, ਪਿੰਡਾਂ ਵਾਲੇ ਤਾਂ ਇਹਨਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਕੋਈ ਨੀ, ਤੁਸੀਂ ਸਾਂਭ ਕੇ ਰੱਖੋ ਆਪਦੀ ਮਾਇਆ, ਠੀਕ ਹੈ? ਹੋਰ ਐਵੇਂ ਨਾ ਕਿਤੇ ਗਵਾਚ ਜੇ, ਸਿਉਂ ਲਓ, ਬ- ਜੇਬ ਨਾਲ ਸਿਉਂ ਕੇ ਰੱਖਿਓ ਨੋਟ ਆਪਣੇ। ਤੁਹਾਨੂੰ ਇਹ ਨਹੀਂ ਪਤਾ ਵੀ ਦਸਵੰਧ ਕੱਢੀਦਾ ਹੁੰਦਾ, ਕਾਹਦੇ ਲਈ ਦਸਵੰਧ ਕੱਢੀਦਾ? ਰਾਗੀ ਸਿੰਘਾਂ ਨੂੰ ਮਾਇਆ ਦਿਓ। ਗੁਰੂ ਗ੍ਰੰਥ ਸਾਹਿਬ ਦੀ ਗੋਲਕ ਤੇ ਪੰਜ ਸੌ ਦਾ ਨੋਟ ਦੇਖੋ ਕਿੰਨੇ ਪਏ ਆ, ਦੋ ਹਜ਼ਾਰ ਵਾਲਾ ਪਿਆ ਕੋਈ? ਤੁਸੀਂ ਕ- ਨਾ ਤੁਸੀਂ ਲੈਟਰੀ ਪਾਈ, ਨਾ ਤੁਹਾਡੀ ਨਿਕਲਣੀ ਹੈ, ਨਾ ਤੁਸੀਂ ਗੋਲਕ ਦਸ ਰੁਪਏ ਦਿੱਤੇ, ਮਹਾਰਾਜ ਕਹਿੰਦੇ ਨੱਬੇ ਗੁਣਾ ਮਿਲਣਾ, ਚਾ ਨੱਬੇ ਰੁਪਏ ਦੇ ਦਾਂਗੇ ਤੈਨੂੰ, ਜ਼ਿਆਦਾ ਪਾ ਲੈ। ਫਿਰ ਤੁਸੀਂ ਕਹਿੰਦੇ ਸਾਡੇ ਘਰੇ ਮਾਇਆ ਨਹੀਂ ਆਉਂਦੀ। ਸ੍ਰੀ ਅਨੰਦਪੁਰ ਸਾਹਿਬ ਜਾ ਕੇ ਗੋਲਕ ਚ ਪਾਇਆ ਉਹ, ਜਾਂ ਉਰੇ ਪਾ ਲਓ, ਕਿਤੇ ਵੀ ਪਾ ਲਓ, ਤੁਹਾਡਾ ਕਿੰਨੇ ਗੁਣਾ ਵੱਧ ਮਿਲ ਜਾਣਾ। ਉਹ ਸਿੱਖ ਨੇ ਉੱਥੇ ਸ੍ਰੀ ਹਜੂਰ ਸਾਹਿਬ ਜਾ ਕੇ ਕਾਰ ਦੀ ਚਾਬੀ ਫੜਾਤੀ ਸੇਵਾਦਾਰ ਨੂੰ, ਜਿਹੜਾ ਅਰਦਾਸੀਏ ਨੂੰ, ਵੀ ਕਾਰ ਅਸੀਂ ਨਵੀਂ ਲਿਆਂਦੀ ਹੈ, ਅਰਦਾਸ ਕਰ ਦੋ। ਸੇਵਾਦਾਰ ਨੇ ਸੋਚਿਆ ਖਾਨੀ ਤਖਤ ਸਾਹਿਬ ਨੂੰ ਅਰਦਾਸ ਕਰਾਈਏ ਕਾਰ, ਛੇ ਲੱਖ ਦੀ ਗੱਡੀ ਸੀ ਉਹ। ਜਦ ਅਰਦਾਸ ਕੀਤੀ ਵੀ ਤਖਤ ਸਾਹਿਬ ਨੂੰ ਗੱਡੀ ਦਿੱਤੀ ਆ, ਉਹ ਵਿਚਾਰਾ ਸਿੱਖ ਚੁੱਪ ਕਰ ਗਿਆ। ਹੁਣ ਤਖਤ ਸਾਹਿਬ ਤੇ ਅਰਦਾਸ ਹੋ ਗਈ ਬਈ। ਉਹ ਛੱਡ ਕੇ ਚਾਬੀ ਚੁਬੀ ਆ ਗਿਆ, ਟ੍ਰੇਨ 'ਚ ਬੈਠਾ। ਕਦੇ ਹੁਣ ਕਿਸ਼ਤਾਂ ਕੁਸ਼ਤਾਂ ਤੇ ਹੀ ਲੈ ਹੁੰਦੀ ਅੱਜ ਕੱਲ੍ਹ, ਗੱਡੀ ਕਿੱਥੇ ਲੈ ਹੁੰਦੀ ਹੈ। ਕਦੇ ਉਤਰੇ ਮਨ, ਕਦੇ ਚੜ੍ਹੇ ਮਨ, ਕਦੇ ਉਤਰੇ ਮਨ। ਇਹਨੇ ਨੂੰ ਇੱਕ ਸਿੰਘ ਆਇਆ ਬੜਾ ਸੋਹਣਾ, ਛੇ ਫੁੱਟ ਲੰਬਾ, ਆ ਕੇ ਬਹਿ ਗਿਆ। ਹੋਰ ਵੀ ਸਿੰਘੋ ਪੰਜਾਬ ਜਾ ਰਿਹਾ? ਹਾਂਜੀ ਹਾਂਜੀ। ਕਾਫੀ ਦੇਰ ਬਾਅਦ ਉਹਦੇ ਹੱਥ 'ਚ ਇੱਕ ਟੈਚੀ ਜਿਹਾ ਫੜਿਆ ਹੋਇਆ ਸੀ ਐਡਾ ਕੁ, ਉਹ ਰੱਖ ਕੇ ਕਹਿੰਦਾ ਮੈਂ ਬਾਥਰੂਮ ਹੋਇਆ ਹਾਂ, ਦੇਖਿਓ ਮਾੜਾ ਜਿਹਾ। ਬਾਥਰੂਮ ਗਿਆ, ਸਿੱਖ ਹੀ ਨਹੀਂ ਮੁੜਿਆ ਅੰਮ੍ਰਿਤਸਰ ਤੱਕ।
ਕਹਿੰਦੇ ਹੁਣ ਛੱਡ ਗਿਆ ਉਹ, ਕੀ ਕਰੀਏ, ਕਿੱਧਰ ਗਿਆ? ਘਰੇ ਲਿਆ ਕੇ ਦੇਖੋ ਵੀ ਕੀ ਹੈ, ਇਹਦੇ ਕੋਈ ਐਡਰੈਸ ਡਰੁੱਸ ਮਿਲ ਜੇ। ਜਦ ਖੋਲਿਆ ਤਾਂ ਪੂਰਾ ਛੇ ਲੱਖ ਰੁਪਈਆ ਉਹਦੇ ਵਿੱਚ ਸੀ। ਆਖੋ ਸਤਨਾਮ। ਕੌਣ ਦੇ ਗਿਆ ਉਹ? ਬਾਜਾਂ ਵਾਲੇ ਦੇ ਗਏ। ਤੁਸੀਂ ਉਹਨਾਂ ਨੂੰ ਸਮਝਦੇ ਹੋ ਗਏ ਉਹ ਕਿਹੜਾ ਦੇਣ ਆਉਣਗੇ ਮੇਰੇ। ਤੁਸੀਂ ਐ ਸਮਝਦੇ ਵੀ ਜੇ ਗੋਲਕ ਚ ਪਾ ਤੇ ਬੇਕਾਰ ਹੈ, ਠੇਕੇ ਤੇ ਦੇ ਦਿਓ, ਇਹਦੇ ਨਾਲ ਉਹ ਵਧੀਆ। ਠੇਕੇ ਵਾਲੇ ਤੁਹਾਨੂੰ ਸੱਚਖੰਡ ਲਿਜਾਣਗੇ। ਨਾਲੇ ਕਿਤੇ ਹੋਰ ਇੱਧਰ ਵਿਆਹਾਂ ਸ਼ਾਦੀਆਂ ਤੇ ਖਰਚ ਦੋ। ਕਹਿੰਦੇ ਇੱਜ਼ਤ ਦਾ ਸਵਾਲ ਹੈ, ਭਾਵੇਂ ਕਰਜ਼ਾ ਫੜ ਕੇ ਐਂ ਕਰਨਾ ਪਵੇ, ਉਹ ਕਰਨਾ ਪਵੇ, ਅਸੀਂ ਤਾਂ ਨਹੀਂ ਕਰਦੇ ਤੁਹਾਡੇ ਵਾਲਾ ਸੌਦਾ ਬਈ। ਅਸੀਂ ਤਾਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਭੇਟਾ ਰੱਖੋ। ਆਪ ਰੱਬ ਆਇਆ ਹੋਇਆ ਸੱਚਖੰਡ, ਇਹ ਇਹਨਾਂ ਦਾ ਹੀ ਪ੍ਰਕਾਸ਼ ਹੈ। ਪੂਰੀ ਹੌਲੀ ਹੌਲੀ ਪਿਆਰ ਪਾ ਲਓ, ਗਾਹਾਂ ਵੀ ਫਿਰ ਆਪ ਨੂੰ ਸਾਂਭ ਸੰਭਾਲ ਕਰ ਲੈਣਗੇ ਆਪਣੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਤੀਜੇ ਪਾਤਸ਼ਾਹ ਮਹਾਰਾਜ ਐ ਗਿਣਤੀਆਂ ਗਿਣੀ ਜਾਂਦੇ ਆ, ਫਿਕਰਾਂ 'ਚ ਨੇ, ਨੀਂਦ ਨਹੀਂ ਆਉਂਦੀ। ਜਦ ਸਵੇਰੇ ਢਾਈ ਤਿੰਨ ਕੁ ਦਾ ਟਾਈਮ ਹੋਇਆ, ਕੋਈ ਪਾਠ ਦੀ ਆਵਾਜ਼ ਆਉਂਦੀ, ਜਿਵੇਂ ਕਹਿੰਦੇ ਇਹ ਕੌਣ ਪੜ੍ਹਦਾ, ਕਲਾਮ ਕੌਣ ਪੜ੍ਹਦਾ। ਦੇਖੀ ਉੱਠ ਕੇ, ਜੇ ਕੋਠੇ ਤੋਂ ਖੜ ਕੇ ਦੇਖਿਆ, ਉਹਨਾਂ ਦੀ ਨੂੰਹ ਬੀਬੀ ਅਮਰੋ, ਗੁਰੂ ਅੰਗਦ ਦੇਵ ਜੀ ਦੀ ਪੁੱਤਰੀ, ਭਤੀਜ ਨੂੰਹ ਸੀ ਉਹਨਾਂ ਦੀ। ਪੌੜੀ ਤੋਂ ਉਤਰ ਕੇ ਹੌਲੀ ਹੌਲੀ ਓਹਲੇ ਜੇ ਖੜ ਕੇ ਸਾਰੀ ਸੁਣੀ। ਆਸਾ ਦੀ ਵਾਰ ਪੜ੍ਹਦੀ ਸੀ ਉਹ। ਪਹਿਲਾਂ JAPJI SAHIB ਪੜ੍ਹਿਆ, ਬੜੀ ਸ਼ਾਂਤੀ ਆਈ ਮਨ ਨੂੰ। ਐਂ ਜੁੜ ਕੇ ਖੜੇ ਰਹੇ। ਜਦੋਂ ਭੋਗ ਪਾਇਆ ਉੱਥੇ ਆ ਗਏ, ਬੀਬੀ ਖੜੀ ਹੋ ਗਈ ਸਿਰ ਢੱਕ ਕੇ, ਢੱਕਿਆ ਹੀ ਹੁੰਦਾ ਸਿਰ ਤਾਂ ਪਹਿਲੀਆਂ ਦਾ ਤਾਂ। ਹਾਂ ਪਿਤਾ ਜੀ ਤੁਸੀਂ ਕੀ ਹੁਕਮ ਹੈ? ਕਹਿੰਦੇ ਬੇਟਾ ਇਹ ਕਿਹਦੀ ਕਲਾਮ ਸੀ? ਕਹਿੰਦੇ ਇਹ ਗੁਰੂ ਨਾਨਕ ਦੇਵ ਜੀ ਦੀ। ਕਹਿੰਦੇ ਉਹ ਕਿੱਥੇ ਨੇ? ਕਹਿੰਦੇ ਉਹ ਤਾਂ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਕਹਿੰਦੇ ਉਹ ਬੜਾ ਮਾੜਾ ਹੋਇਆ ਵੀ ਜੋਤੀ। ਕਹਿੰਦੇ ਗਾਹਾਂ ਕਿਹਨੂੰ ਬਿਠਾ ਕੇ ਗਏ ਆ? ਕਹਿੰਦੇ ਜੀ ਪਿਤਾ ਜੀ ਨੂੰ, ਗੁਰੂ ਅੰਗਦ ਦੇਵ ਜੀ ਸਾਡੇ ਪਿਤਾ ਜੀ। ਕਹਿੰਦੇ ਘਰ 'ਚ ਗੰਗਾ, ਮੈਂ ਐਵੇਂ ਗੰਗਾ ਤੇ ਜਾਂਦਾ ਰਿਹਾ। ਤੇ ਘਰੇ ਹੀ ਨੇ ਗੁਰੂ? ਕਹਿੰਦੇ ਹੋਰ? ਕਹਿੰਦੇ ਜਾ ਬਸ ਤੂੰ ਅੱਜ ਹੀ ਤਿਆਰੀ ਕਰ ਤੇ ਉਹ ਖਡੂਰ ਸਾਹਿਬ ਜਾ ਕੇ ਉਹਨਾਂ ਨੂੰ ਪੁੱਛ ਵੀ ਮੈਂ ਮਿਲਣਾ ਚਾਹੁੰਦਾ। ਉਹ ਕਹਿੰਦੀ ਮਾਫ ਕਰਨਾ ਪਿਤਾ ਜੀ, ਮੈਨੂੰ ਪਿਤਾ ਜੀ ਨੇ ਇੱਕ ਬਚਨ ਕੀਤਾ ਹੋਇਆ, ਸੱਦੇ ਬਿਨਾਂ ਆਉਣਾ ਨਹੀਂ, ਭੇਜੇ ਬਿਨਾਂ ਜਾਣਾ ਨਹੀਂ। ਪੁਰਾਣੇ ਤਾਂ ਖੈਰ ਪ੍ਰਾਣ ਜਾਏ ਪਰ ਬਚਨ ਨਾ ਜਾਏ ਤੇ ਹੁੰਦੇ ਸੀ, ਅੱਜ ਕੱਲ੍ਹ ਤਾਂ ਫੇਲ ਹੋ ਗਏ ਸਾਰੇ। ਕਹਿੰਦੇ ਪੁੱਤ ਅਸੀਂ ਬਖਸ਼ਾ ਲਾਂਗੇ, ਚਿੰਤਾ ਨਾ ਕਰ।
ਅਸੀਂ ਵੀ ਤੇਰੇ ਪਿਤਾ ਜੀ ਹਾਂ। ਖੈਰ ਜੀ, ਚੱਲ ਪਏ ਬਾਸਰ ਕੇ ਨਗਰ ਤੋਂ ਹੁੰਦੇ ਹੁੰਦੇ ਉਹ ਦਰਬਾਰ ਸਾਹਿਬ ਇਹਦੇ ਕੋਲੋਂ ਰਸਤਾ ਲੰਘਦਾ ਸੀ। ਉਦੋਂ ਉੱਥੇ ਬੇਰੀਆਂ ਹੀ ਬੇਰੀਆਂ ਹੁੰਦੀਆਂ ਸੀਗੀਆਂ, ਬਾਗ ਕਾਫੀ ਜੰਗਲ ਜਿਹਾ ਸੀ। ਲੰਘ ਗਏ, ਪਹੁੰਚ ਗਏ ਖਡੂਰ ਸਾਹਿਬ। ਕਹਿੰਦੀ ਪਿੰਡੋਂ ਬਾਹਰ ਹੀ ਖੜਾਤੇ ਗੁਰੂ ਅਮਰਦਾਸ ਜੀ, ਤੁਸੀਂ ਬਾਹਰ ਖੜੋ, ਮੈਂ ਪਹਿਲਾਂ ਆਗਿਆ ਲਿਆਵਾਂ। ਜਦ ਆਈ ਅੰਦਰ ਬੀਬੀ ਅਮਰੋ ਜੀ, ਆ ਕਰਕੇ ਮੱਥਾ, ਕਹਿੰਦੇ ਬੇਟਾ ਜਿਨ੍ਹਾਂ ਨੂੰ ਨਾਲ ਲਿਆਂਦਾ ਤੂੰ ਮਿਲਾਉਣ, ਉਹ ਤਾਂ ਬਾਹਰ ਹੀ ਖੜੇ ਕਰੇ ਜਾਂਦੇ, ਲੈ ਕੇ ਜਾ ਕੇ ਉਹਨਾਂ ਨੂੰ। ਇਹ ਹੁੰਦੀ ਗੁਰੂ ਅੰਤਰਜਾਮਤਾ। ਜਾ ਕੇ ਲੈ ਕੇ ਆਏ। ਜਦ ਅੰਦਰ ਐਂਟਰ ਕੀਤਾ, ਪ੍ਰਵੇਸ਼ ਕੀਤਾ, ਉਹ ਦਰਵਾਜ਼ੇ ਚੋਂ ਆਪ ਇੱਥੇ ਬੈਠੇ ਐ। ਗੁਰੂ ਅੰਗਦ ਦੇਵ ਜੀ ਉੱਠ ਕੇ ਐਂ ਕਰਕੇ ਵੀ ਕੁੜਮ ਆਇਆ ਮੇਰਾ, ਕੁੜਮਾਚਾਰੀ ਚ ਮਿਲੀ ਐ। ਮਹਾਰਾਜ ਕਹਿੰਦੇ ਨਹੀਂ ਨਹੀਂ, ਮੈਂ ਅੱਜ ਕੁੜਮ ਹੋ ਕੇ ਨਹੀਂ ਆਇਆ, ਮੈਂ ਅੱਜ ਸਿੱਖ ਬਣਨਾ, ਜਾਂ ਚਰਨਾਂ ਨੂੰ ਫੜ ਲਿਆ ਜਾ ਕੇ। ਪਰ ਉਹ ਕਿੱਥੇ ਫੜਨ ਦਿੰਦੇ ਸੀ, ਉਹਨਾਂ ਨੂੰ ਪਤਾ ਸੀ ਇਹ ਮੇਰਾ ਹੀ ਸਰੂਪ ਆ। ਉਹਨਾਂ ਨੇ ਗੁੱਟਾਂ ਤੋਂ ਫੜ ਕੇ ਤਾਂ ਚੱਕ ਕੇ ਗਲ ਨਾਲ ਲਾ ਲਿਆ ਬਸ। ਕਹਿੰਦੇ ਸਿੱਖੀ ਬਖਸ਼ੋ, ਨਾਮਦਾਨ ਬਖਸ਼ੋ, ਕੁੜਮਾਂ ਵਾਲੀ ਗੱਲ ਛੱਡੋ। ਬਸ ਉੱਥੇ ਹੀ ਰਹਿ ਪਏ। ਫਿਰ ਇੰਨੀ ਸੇਵਾ ਕੀਤੀ, ਇੰਨੀ ਸੇਵਾ, ਰਿਕਾਰਡ ਟੁੱਟ ਗਏ ਸੇਵਾ। ਪਹਿਲਾ ਸਿੱਖ ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਅੰਗਦ ਦੇਵ ਜੀ ਹੋਏ, ਸਿੱਖੀ ਲੈ ਗਏ ਉਹ। ਗੁਰਤਾ ਗੱਦੀ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਬਸਿਆ ਨਿਰੰਕਾਰ। ਜੇ ਮੇਰਾ ਇੱਕ ਸਿਰ ਐ ਸੇਵਾ ਝੁਕਦਾ ਇੱਕ ਸਿੱਖ ਦੇ ਨਾਤੇ, ਗੁਰੂ ਨਾਤੇ ਤਾਂ ਬਾਅਦ ਦੀਆਂ ਗੱਲਾਂ, ਬਾਬਾ ਲਹਿਣਾ ਜੀ ਅੱਗੇ ਝੁਕਦਾ ਉਹ। ਮਹਾਰਾਜ ਧੰਨ ਹੋ ਤੁਸੀਂ, ਇੰਨੀ ਸੇਵਾ ਕੀਤੀ ਗੁਰੂ ਨਾਨਕ ਸਾਹਿਬ। ਫਿਰ ਉਦੋਂ ਉੱਤੇ ਗੁਰੂ ਅਮਰਦਾਸ ਜੀ ਦੀ ਸੇਵਾ ਦੇਖੇ, ਬਾਰਾਂ ਸਾਲ ਦੇ ਚੌਵੀ ਸਾਲ ਹੀ ਬਣਾਤੇ, ਰਾਤ ਦਿਨ ਸੇਵਾ ਕੀਤੀ। ਇੱਥੇ ਕਿੰਨੇ ਵਿੱਚ ਮੁਲਾਜ਼ਮ ਵੀ ਬੈਠੇ ਹੋਣੇ ਆਪਣੇ ਦਫ਼ਤਰਾਂ ਵਾਲੇ, ਲਿਖ ਦਿੰਦੇ ਆ ਸਿੱਕ ਲੀਵ ਹੈ, ਛੁੱਟੀ ਹੈ, ਸੰਡੇ ਮੰਡੇ ਛੁੱਟੀ ਹੈ, ਅੱਜ ਸ਼ਨੀਚਰ ਐਤਵਾਰ ਛੁੱਟੀ ਹੈ, ਅੱਜ ਸਰਕਾਰੀ ਛੁੱਟੀ ਹੈ। ਕਿੰਨੀਆਂ ਤਾਂ ਛੁੱਟੀਆਂ ਹੀ ਕਰ ਲੈਂਦੇ ਆਪਾਂ। ਗ੍ਰੰਥੀ ਵੀ ਕਦੇ ਛੁੱਟੀ ਜਾਂਦਾ ਹੀ ਹੋਣਾ ਨਾ। ਉਹਨਾਂ ਨੇ ਕਦੇ ਨਹੀਂ ਕਿਹਾ ਅੱਜ ਮੈਂ ਛੁੱਟੀ ਲੈਣੀ, ਅੱਜ ਮੈਂ ਕਿਤੇ ਜਾਣਾ, ਜਾਂ ਅੱਜ ਮੈਨੂੰ ਜ਼ੁਕਾਮ ਹੈ, ਜਾਂ ਅੱਜ ਮੇਰਾ ਸਰੀਰ ਜਾਨੀ ਮੰਨਦਾ, ਚਲੋ ਆਲਸ ਨਹੀਂ ਕੀਤੀ ਕਦੇ। ਬਾਰਾਂ ਸਾਲ ਰਾਤ ਦਿਨ ਸੇਵਾ ਕੀਤੀ ਔਰ ਇੰਨੀਆਂ ਪਰਖਾਂ ਲਈਆਂ ਸਤਿਗੁਰੂ ਜੀ ਨੇ ਕਿ ਅਖੀਰ ਜਾ ਕੇ ਫਿਰ ਗੁਰਤਾ ਗੱਦੀ ਦੇ ਮਾਲਕ ਬਣੇ। ਰਾਤ ਦੱਸਿਆ ਸੀ ਆਨੰਦ ਜੀ, ਫਿਰ ਤਾਂ ਸਤਿਗੁਰਾਂ ਨੇ ਇਹ ਕਿਹਾ ਸੀ, ਜਿਹਨੂੰ ਗੁਰੂ ਔਖਾ ਮਿਲਿਆ ਹੋਵੇ ਨਾ, ਮਸਾਂ ਮਿਲਿਆ ਹੋਵੇ, ਉਹ ਫਿਰ ਸਤਿਗੁਰਾਂ ਨੇ ਉਹ ਕਿਹਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਤੁਹਾਨੂੰ ਮਿਲ ਗਿਆ ਸੌਖਾ। ਲੋਕ ਆਪਣੇ ਲੋਕ ਤਾਂ ਐਡੇ ਜੜ ਦਿਮਾਗ ਨੇ। ਇੱਕ ਬਜ਼ੁਰਗ ਸੀ ਇੱਕ ਪਿੰਡ ਦੇ ਵਿੱਚ, ਉਹ ਉਹ ਪਿੰਡ 'ਚ ਸਰੂਪ ਹੈ ਨਾ ਸੀ, ਉਹ ਦੂਜੇ ਪਿੰਡੋਂ ਲਿਆ ਕੇ ਪ੍ਰਕਾਸ਼ ਕਰਦੇ ਹੁੰਦੇ। ਇਹ ਗੱਲ ਚਾਲੀ ਪੰਜਾਹ ਸਾਲ ਪੁਰਾਣੀ ਦੱਸਦਾ। ਉਹ ਕਹਿੰਦਾ ਇਹ ਕਾਕਾ ਕਿੰਨੇ ਕੁ ਦਾ ਆ ਜਾਂਦਾ ਸਰੂਪ ਦੂਜੇ ਪਿੰਡੋਂ ਹੁਣ ਤੁਸੀਂ ਲੈ ਆਏ? ਕਹਿੰਦਾ ਜੀ ਸਾਢੇ ਤਿੰਨ ਸੌ ਦਾ। ਕਹਿੰਦਾ ਆਪਣਾ ਹੀ ਲਿਆਓ ਫਿਰ, ਨਾਲੇ ਸੰਦ ਬਣ ਜਾਓ ਆਪਦਾ। ਆਹ ਲੈ ਬੁੜਿਆਂ ਦੀ ਗੱਲ ਸੁਣ ਲਓ। ਗੁਰੂ ਗ੍ਰੰਥ ਸਾਹਿਬ ਦਾ ਕੀ ਇਹਨਾਂ ਨੂੰ ਪਤਾ ਹੀ ਨਹੀਂ ਵੀ ਹੈ ਕੀ ਹੈ। ਜਦ ਉਹ ਸੀ ਨੌਵੇਂ ਪਾਤਸ਼ਾਹ ਦੇ ਨਗਰ ਕੀਰਤਨ ਸੈਂਤੀ, ਸੰਤ ਕਰਤਾਰ ਸਿੰਘ ਨਗਰ ਸੈਂਤੀ ਨਗਰ ਕੀਰਤਨ ਕੱਢੇ ਸੀ ਐਮਰਜੈਂਸੀ ਵੇਲੇ। ਮੁਕਤਸਰ ਦੇ ਖੇਤਾਂ ਦੇ ਵਿੱਚ ਦੀ ਸੜਕ ਜਾਂਦੀ, ਉੱਥੋਂ ਦੀ ਮਿੰਨੀ ਬੱਸ ਤੇ ਪ੍ਰਕਾਸ਼ ਮਹਾਰਾਜ ਦਾ ਸਰੂਪ ਸੀ, ਪ੍ਰਕਾਸ਼ ਨਹੀਂ ਸੁਖਾਸਨੀ ਹੁੰਦਾ ਨਗਰ ਕੀਰਤਨ 'ਚ। ਮਗਰ ਤਿੰਨ ਸੌ ਟਰੈਕਟਰ, ਟਰਾਲੀਆਂ, ਕਾਰਾਂ, ਮੋਟਰਸਾਈਕਲ ਬਹੁਤ ਕੁਝ ਆ। ਸੰਤ ਕਹਿੰਦੇ ਉਹ ਜ਼ਿਮੀਂਦਾਰ ਖੇਤਾਂ ਜਿਹੜੇ ਆਹ ਕੰਮ ਕਰਦੇ ਬੁਲਾ ਕੇ, ਉਹ ਟਿੱਬਿਆਂ ਵਾਲੀ ਥਾਂ ਸੀ, ਆਵਾਜ਼ ਦਿੱਤੀ ਆ ਜਾਓ ਪ੍ਰਸ਼ਾਦ ਲੈ ਲਓ। ਉਹ ਸਾਰੇ ਇਕੱਠੇ ਹੋ ਕੇ ਬਸ ਹੱਥ ਉੱਤੇ ਜੇ ਝਾੜ ਕੇ, ਇਹ ਕੀ ਹੈ? ਮਹਾਰਾਜ ਸਰੂਪ ਨੂੰ ਕਹਿੰਦੇ ਆ। ਸੰਤ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨੂੰ ਕਿੱਥੇ ਲਿਜਾਓਗੇ ਹੁਣ ਤੁਸੀਂ, ਕਿੱਥੇ ਪੂਜੋਗੇ ਲਿਜਾ ਕੇ? ਇੰਨੀ ਕੁ ਆ ਸਾਡੇ ਸਾਡੇ ਮਾਲਵੇ ਦੀ ਧਰਤੀ ਵਾਲਿਆਂ ਦਾ ਜਮਾਂ ਹੀ ਪਤਾ ਨਹੀਂ ਸੀ ਹੁੰਦਾ ਵੀ ਇਹ ਹੈ ਕੀ ਹੈ। ਸੰਤ ਕਹਿੰਦੇ ਇਹ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਸੀ, ਉਹ ਤਿੰਨ ਸੌ ਸਾਲਾਂ ਮਨਾ ਰਿਹਾ, ਤਾਂ ਉਹਨੇ ਕਿਉਂ ਸੀਸ ਦਿੱਤਾ ਕਹਿੰਦੇ ਹਿੰਦੂਆਂ ਵਾਸਤੇ? ਉਹ ਹੋਰ ਹੀ ਪ੍ਰਸ਼ਨ। ਸੰਤ ਕਹਿੰਦੇ ਭਾਈ ਪ੍ਰਸ਼ਾਦ ਦਿਓ, ਆਪਾਂ ਅੱਗੇ ਚੱਲੀਏ। ਕਹਿੰਦੇ ਇਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ।
ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।